ਦੀ ਚੱਲ ਕੇ ਹਟ ਆਏ, ਸੌਦਾ ਸੱਚ ਦਾ ਵੰਜ ਕਰਤਾਰ ਕਰਿਓ। ਤੇਰਾਂ ਤੇਰਾਂ ਦੀ ਚੱਲ ਕੇ ਹਟ ਆਏ, ਸੌਦਾ ਸੱਚ ਦਾ ਵੰਜ ਕਰਤਾਰ ਕਰਿਓ। ਦਰਸ਼ਨ ਤੇਰੇ ਦੀ ਤਾਂਘ ਵਾਜਾਂ ਮਾਰਦੀ ਸੀ, ਭੈਣ ਨਾਨਕੀ ਵਾਂਗ ਪਿਆਰ ਕਰਿਓ। ਸਿਫਤ ਸਤਿਗੁਰ ਦੀ ਆਪ ਲਿਖਵਾਈ ਮੈਥੋਂ, ਕਲਮ ਰਾਜ ਦੀ ਨੂੰ ਆਪ ਸਵੀਕਾਰ ਕਰਿਓ। ਕਲਮ ਰਾਜ ਦੀ ਨੂੰ ਆਪ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਨਾਨਕ ਤੇਰਾ ਨੂਰ। ਇਲਾਹੀ ਜੋਤ ਭੇਜੀ ਨਿਰੰਕਾਰ ਨੇ ਜੱਗ ਉੱਤੇ, ਆਪਣਾ ਨੂਰ ਆਪਣਾ ਸੀ ਨਾਨਕ ਰੂਪ ਦੇ ਵਿੱਚ। ਘਉ ਘੋਰ ਕੂੜ ਤੇ ਪਖੰਡ ਮਿਟਾਉਣ ਖਾਤਰ ਦਰਸ਼ਨ ਦੇ ਤੇ ਮਨੁੱਖੀ ਸਰੂਪ ਦੇ ਵਿੱਚ। ਐਸਾ ਜਨਮ ਤੋਂ ਹੀ ਨੂਰ ਖਿਲਾਰਿਆ ਸੀ, ਚੰਦ ਰੂਹਾਂ ਨੇ ਪਰਖ ਦੀ ਝਾਤ ਪਾਈ। ਦਾਈ ਦੌਲਤਾਂ ਤੇ ਭੈਣ ਨਾਨਕੀ ਨੇ ਦਰਸ਼ਨ ਕਰਕੇ ਰੱਬੀ ਸੁਗਾਤ ਪਾਈ। ਰਾਏ ਬੁਲਾਰ ਨੇ ਝੁਕ ਨਮਸਕਾਰ ਕੀਤੀ, ਛਾਂ ਸੱਪ ਦੀ ਕੀਤੀ ਉੱਤੇ ਦੇਖ ਸਤਿਗੁਰ। ਬਾਲੇ ਮਰਦਾਨੇ ਨੇ ਬਾਣੀ ਨੂੰ ਸੱਚ ਕੀਤਾ, ਮੁਖੋਂ ਉਚਾਰੀ ਤੇ ਗਾਵੀ ਵੇਖ ਸਤਿਗੁਰ। ਚਾਰ ਦਿਸ਼ਾਵਾਂ ਦੀ ਯਾਤਰਾ ਸਫਲ ਹੋਈ, ਚਾਰ ਦਿਸ਼ਾਵਾਂ ਦੀ ਯਾਤਰਾ ਸਫਲ ਹੋਈ। ਵਹਿਮਾਂ ਭਰਮਾਂ ਨੂੰ ਦੂਰ ਸੀ ਕਰ ਦਿੱਤਾ, ਪਖੰਡ ਬ੍ਰਹਮੰਡ ਵਿੱਚ ਭੇਦ ਦੱਸ ਕੇ ਭੁੱਲੇ ਭਟਕਿਆਂ ਦਾ ਵਹਿਮ ਹਰ ਦਿੱਤਾ, ਭੁੱਲੇ ਭਟਕਿਆਂ ਦਾ ਵਹਿਮ ਹਰ ਦਿੱਤਾ। ਪਿਤਾ ਕਾਲੂ ਦੇ ਵੀਰ ਪਏ ਸੁੱਚੇ, ਪਿਤਾ ਕਾਲੂ ਦੇ ਵੀਰ ਪਏ ਸੁੱਚੇ। ਹੱਕ ਸੱਚ ਦਾ ਐਸਾ ਲੰਗਰ ਲਾਇਆ, ਇੱਕ ਪੰਗਤ ਵਿੱਚ ਉੱਚੇ ਨੀਵਿਆਂ ਦਾ, ਜਾਤ ਪਾਤ ਦਾ ਸੀ ਫਰਕ ਮਿਟਾਇਆ। ਝੂਠੇ ਕਰਮ ਕਾਂਡਾਂ ਚੋਂ ਬਾਹਰ ਕੱਢ ਕੇ, ਝੂਠੇ ਕਰਮ ਕਾਂਡਾਂ ਚੋਂ ਬਾਹਰ ਕੱਢ ਕੇ ਇੱਕ ਓੰਕਾਰ ਦਾ ਪਾਠ ਪੜ੍ਹਾਇਆ ਸਭ ਨੂੰ। ਮੂਲ ਮੰਤਰ ਤੇ ਜਪਜੀ ਸਾਹਿਬ ਦੇ ਕੇ ਸੱਚੇ ਰੱਬ ਦਾ ਰੰਗ ਚੜਾਇਆ ਸਭ ਨੂੰ, ਸੱਚੇ ਰੱਬ ਦਾ ਰੰਗ ਚੜਾਇਆ ਸਭ ਨੂੰ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਸਬਕ ਨਾਨਕ ਜੀ ਦਾ ਯਾਦ ਕਰਨਾ। ਇੱਕੋ ਜੋਤ ਹੀ ਸਭ ਦੇ ਵਸੇ ਅੰਦਰ, ਸੱਚੇ ਪਾਤਸ਼ਾਹ ਅੱਗੇ ਫਰਿਆਦ ਕਰਨਾ, ਸੱਚੇ ਪਾਤਸ਼ਾਹ ਅੱਗੇ ਫਰਿਆਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।